ਨਾਅਰੇਬਾਜ਼ੀ ਕਰ ਦਿਓ ਜੀ।
ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਸਰ, ਇਹ ਜਿਹੜੀ ਅੱਜ ਰੈਲੀ ਕੱਢਣ ਲੱਗੇ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਅੱਜ ਦੀ ਜਾਣਕਾਰੀ ਇਹ ਹੈ ਵੀ ਅਸੀਂ ਪਾਕਿਸਤਾਨ ਦੇ ਨਾਲ ਜਿਹੜਾ ਪਹਿਲਗਾਮ ਦੇ ਵਿੱਚ 26 ਨਿਰਦੋਸ਼ ਹਿੰਦੂਆਂ ਨੂੰ ਉਹਨਾਂ ਦੀ ਪੈਂਟਾਂ ਲਾਹ ਕੇ ਉਹਨਾਂ ਨੂੰ ਚੈੱਕ ਕੀਤਾ ਕਿ ਕਿਆ ਇਹ ਸੁੰਨਤ ਹੋਈ ਵੀ ਹੈ। ਜਿਨ੍ਹਾਂ ਦੀ ਸੁੰਨਤ ਹੋਈ ਵੀ ਸੀ, ਉਹਨਾਂ ਨੂੰ ਛੱਡਤਾ। ਜਿਹੜੇ ਹਿੰਦੂ ਤੇ ਉਹਨਾਂ ਨੂੰ ਚੁਣ ਚੁਣ ਕੇ ਪਾਕਿਸਤਾਨ ਦੇ ਅੱਤਵਾਦੀਆਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਉਸ ਦਾ ਬਦਲਾ ਪਾਕਿਸਤਾਨ ਦੀ ਸਰਕਾਰ ਤੋਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਅਤੇ ਪੂਰੀ ਕਾਇਨਾਤ ਨੇ ਇਹ ਸੋਚ ਲਿਆ ਥਾ ਕਿ ਵੀ ਹਿੰਦੁਸਤਾਨ ਹੁਣ ਚੁੱਪ ਕਰਕੇ ਨਹੀਂ ਬੈਠੇਗਾ। ਉਸ ਦੇ ਬਦਲੇ ਲਈ ਦੋ ਮਹਿਲਾਵਾਂ ਦੀ ਡਿਊਟੀ ਲਾਈ, ਜਿਹੜੀ ਕਿ ਅਕਸ਼ਾ ਕੁਰੈਸ਼ੀ ਜੀ, ਇੱਕ ਹੋਰ ਮੇਰੀ ਭੈਣ, ਉਹਨਾਂ ਦੋਨਾਂ ਨੇ ਹੀ ਜਿਹੜੇ ਉੱਥੇ ਅੱਤਵਾਦੀ ਸੀ, ਉਹਨਾਂ ਦੇ ਟਿਕਾਣੇ ਨੂੰ ਤਬਾਹ ਕੀਤਾ ਅਤੇ 90 ਔਰ 100 ਦੇ ਲਗਭਗ ਉਹਨੇ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰਿਆ। ਜਦੋਂ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਪਾਕਿਸਤਾਨ ਨੇ ਹਿੰਦੁਸਤਾਨ ਜੰਗ ਕਰਨ ਦੀ ਫਿਰਾਕ 'ਚ ਆਇਆ, ਉਹਨਾਂ ਨੇ ਆਪਣੇ ਮਿਜ਼ਾਈਲਾਂ, ਰਾਕਟ ਲਾਂਚ ਜਹਾਜ਼, ਇੱਥੇ ਇੱਕ 16F ਜਹਾਜ਼ ਜਿਹੜਾ ਅਮਰੀਕਾ ਦਾ ਬਣਾਇਆ ਹੋਇਆ ਸੀ, ਉਹ ਹਿੰਦੁਸਤਾਨ ਦੀ ਆਰਮੀ ਨੇ ਉਹ ਮੂਧੇ ਮੂੰਹ ਗੇਰ ਕੇ ਅਤੇ ਚਾਈਨਾ ਦਾ ਬਣਿਆ ਹੋਇਆ 17F ਜਹਾਜ਼, ਦੋ ਜਹਾਜ਼ਾਂ ਨੂੰ ਵੀ ਅਸੀਂ, ਮੇਰੀ ਭਾਰਤ ਦੀ ਫੌਜਾਂ ਨੇ ਉਹਨਾਂ ਨੂੰ ਖਤਮ ਕੀਤਾ ਤੇ ਪਾਕਿਸਤਾਨ ਦੇ 15 ਏਅਰਬੇਸ ਹੈ ਔਰ 15 ਦੇ ਵਿੱਚੋਂ 11 ਨੂੰ ਹਿੰਦੁਸਤਾਨ ਦੀ ਨੌਜਵਾਨਾਂ ਨੇ ਔਰ ਖਾਸ ਕਰਕੇ ਉਹ ਭੈਣਾਂ ਨੇ ਜਿਨ੍ਹਾਂ ਦੇ ਸੁਹਾਗ ਉਜੜੇ ਸੀ, ਉਹ ਸੁਹਾਗਾਂ ਦੀ ਰੱਖਿਆ ਲਈ ਉਹਨਾਂ ਭੈਣਾਂ ਤੋਂ ਹੀ ਇਹ ਸੰਦੂਰ ਆਪਰੇਸ਼ਨ ਕਰਾ ਕੇ ਪਾਕਿਸਤਾਨ ਨੂੰ ਲੋਹੇ ਦੇ ਚਣੇ ਚਬਾਏ। ਇੱਥੇ ਤੱਕਰ ਜਿਹੜੀ ਉੱਥੇ ਦੀ ਸਰਕਾਰ ਕਹਿੰਦੀ ਸੀ ਵੀ ਅਸੀਂ ਐਟਮ ਬੰਬ ਹੈ, ਸਾਡੇ ਪਰਮਾਣੂ ਬੰਬ ਹੈ, ਤਾਂ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਪ੍ਰੈਸ ਨੂੰ ਬਿਆਨ ਦਿੱਤਾ ਕਿ ਜਿਹੜਾ ਸਾਡੇ ਕੋਲ ਐਟਮ ਬੰਬ, ਪਰਮਾਣੂ ਬੰਬ ਹੈ, ਉਹ ਕੋਈ ਦੀਵਾਲੀ ਤੇ ਚਲਾਉਣ ਵਾਸਤੇ ਨਹੀਂ, ਉਹ ਪਾਕਿਸਤਾਨ ਨੂੰ ਸਬਕ ਸਿਖਾਉਣ ਵਾਸਤੇ ਹੈ। ਇਹ ਜਦੋਂ ਪਾਕਿਸਤਾਨ ਦੇ ਉੱਤੇ ਤੋੜੋ ਤੋੜ, ਤਾਬੜ ਤੋੜ ਹਮਲੇ ਕੀਤੇ ਹਿੰਦੁਸਤਾਨ ਨੇ, ਤਾਂ ਹਿੰਦੁਸਤਾਨ ਦੇ ਹਮਲਿਆਂ ਦੀ ਜਿਹੜੀ ਦਹਿਸ਼ਤ ਨੂੰ ਸਹਿਣ ਨਾ ਕਰਦੇ ਹੋਏ ਪਾਕਿਸਤਾਨ ਨੇ ਹਿੰਦੁਸਤਾਨ ਦੇ ਮੂਹਰੇ ਗੋਡੇ ਟੇਕੇ ਤੇ ਹਰ ਤਰ੍ਹਾਂ ਦੀ ਤਰ੍ਹਾਂ ਜਿਹੜੇ ਫੈਸਲੇ ਮੰਨਣ ਨੂੰ ਉਹ ਮਜਬੂਰ ਹੋਏ। ਅੱਜ ਇਸ ਕਰਕੇ ਹੀ ਇਹ ਤਿਰੰਗਾ ਯਾਤਰਾ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਵਿੱਚ ਜਿਹੜੇ ਸਾਡੇ ਫੌਜ ਦੇ ਕਰਨਲ ਹੈ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੀ ਰੱਖਿਆ ਥੱਲੇ ਸਾਡੇ ਫੌਜੀ ਸਾਹਿਬ ਕੌਂਕੇ ਕਲਾਂ ਤੋਂ ਹਰਭਜਨ ਸਿੰਘ ਜੀ ਅਤੇ ਹੋਰ ਅਨੇਕਾਂ ਹੀ ਫੌਜੀ ਅੱਜ ਭਾਰਤ ਦੀ ਸ਼ਾਨ ਸ਼ੌਕਤ ਦੇ ਲਈ ਇਹ ਤਿਰੰਗਾ ਯਾਤਰਾ, ਇਹ ਜਿਹੜਾ ਮੇਰੇ ਹੱਥ ਮਾ ਤਿਰੰਗਾ ਹੈ, ਇਹ ਦੇਸ਼ ਦਾ ਗੌਰਵ ਹੈ। ਇਸ ਗੌਰਵ ਨੂੰ ਅਸੀਂ ਹਮੇਸ਼ਾ ਹੀ ਪੂਰੇ ਵਰਲਡ ਦੇ ਵਿੱਚ ਚਮਕਾਵਾਂਗੇ। ਇਹ ਦੇਸ਼ ਦੀ ਜਿਹੜੀ ਮਾਣ ਹੈ, ਉਸ ਨੂੰ ਵਧਾਵਾਂਗੇ ਤੇ ਅੱਤਵਾਦੀ ਤੇ ਪਾਕਿਸਤਾਨ ਨੂੰ ਮਿੱਟੀ 'ਚ ਮਿਲਾਵਾਂਗੇ, ਜਿਹੜਾ ਕਿ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਥਾ, ਉਹ ਕਰਕੇ ਹਿੰਦੁਸਤਾਨ ਨੇ ਦਿਖਾ ਦਿੱਤਾ। ਔਰ ਇਸੇ ਹੀ ਤਰਜ਼ ਦੇ ਉੱਤੇ ਅਸੀਂ ਸਾਰੇ ਹੀ ਕਹਿੰਦੇ, भारत माता की जय! भारत माता की जय! ਵੰਦੇ ਵੰਦੇ भारत माता की ਹਿੰਦੁਸਤਾਨ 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 ਸਾਰੇ ਬੋਲੋ, ਹਿੰਦੁਸਤਾਨ ਹਿੰਦੁਸਤਾਨ
ਮਾਤਰਮ! ਮਾਤਰਮ! ਜੈ! ਜਿੰਦਾਬਾਦ! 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 ਜਿੰਦਾਬਾਦ!
ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ
ਮੁਰਦਾਬਾਦ!
भारत
ਮਾਤਾ ਕੀ ਜੈ!
भारਤ
ਮਾਤਾ ਕੀ ਜੈ!
ਵੰਦੇ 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 भारत माता की भारत माता की ਹਿੰਦੁਸਤਾਨ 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 ਪਾਕਿਸਤਾਨ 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 ਪਾਕਿਸਤਾਨ
ਮਾਤਰਮ! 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 ਜੈ! ਜੈ! ਜਿੰਦਾਬਾਦ! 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 ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਭਾਰਤ ਮਾਤਾ ਕੀ ਜੈ!
Indian Army ਜਿੰਦਾਬਾਦ! Indian Army ਜਿੰਦਾਬਾਦ! Indian Army ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਇੱਥੇ ਚੌਂਕ 'ਚ ਖੜ੍ਹ।
ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
Indian Army! Indian Army! Pakistan! Pakistan! Indian Army! Indian Army! Indian Army!
Sonia!
Hindustan!
ਜਿੰਦਾਬਾਦ!
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਭਾਰਤੀ ਫੌਜ ਜਿੰਦਾਬਾਦ! ਭਾਰਤੀ ਫੌਜ ਜਿੰਦਾਬਾਦ! ਭਾਰਤੀ ਫੌਜ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਰੈਲੀ ਸਾਡੀ ਤਿਰੰਗਾ ਯਾਤਰਾ ਦਾ ਨਾਮ ਦਿੱਤਾ ਗਿਆ। ਇਹ ਜਿਹੜਾ ਪਾਕਿਸਤਾਨ ਦੇ ਵੱਲੋਂ ਸਪਾਂਸਰਡ ਅੱਤਵਾਦ ਦੇ ਖਿਲਾਫ ਅਸੀਂ ਜਿਹੜੀ ਉਹਨਾਂ ਨੇ ਜੰਗ ਲੜੀ ਆ ਤੇ ਉਹਨਾਂ ਨੂੰ ਸ਼ਿਕਸਤ ਦਿੱਤੀ ਆ, ਉਹਦੇ ਵਿੱਚ ਅਸੀਂ ਆਪਣੀ ਭਾਰਤੀ ਫੌਜ ਦਾ ਧੰਨਵਾਦ ਕਰਦੇ ਹਾਂ, ਆਪਣੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ, ਆਪਣੀਆਂ ਰੱਖਿਆ ਸੇਵਾਵਾਂ ਜਿੰਨੀਆਂ ਹੋਰ ਨੇ, ਉਹਨਾਂ ਸਾਰੀਆਂ ਦਾ ਧੰਨਵਾਦ ਕਰਨ ਦੇ ਲਈ ਅਸੀਂ ਇਹ ਤਿਰੰਗਾ ਯਾਤਰਾ ਕੱਢੀ ਹੈ। ਤੇ ਇਹਦੇ ਵਿੱਚ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਨੂੰ ਕਲੀਅਰ ਸੰਦੇਸ਼ ਦਿੱਤਾ ਕਿ ਤੂੰ ਗੋਲੀ ਮਾਰੇਗਾ ਤੇ ਅਸੀਂ ਗੋਲਾ ਸੁੱਟਾਂਗੇ। ਹੁਣ ਇਹ ਭਾਰਤ ਬਦਲ ਗਿਆ। ਇਹ ਭਾਰਤ ਉਹ ਨਹੀਂ ਰਿਹਾ ਕਿ ਅਸੀਂ ਮੋਮਬੱਤੀਆਂ ਦਿਖਾ ਕੇ ਜਾਂ ਕੁਝ ਹੋਰ ਕੈਂਡਲ ਮਾਰਚ ਕਰ ਕਰਕੇ ਅਸੀਂ ਵਿਰੋਧ ਦਰਜ ਕਰਾਵਾਂਗੇ। ਅਸੀਂ ਜੇ ਸਾਡੇ ਤੇ ਗੋਲੀ ਚਲਾਓਗੇ ਤਾਂ ਉਹਦਾ ਜਵਾਬ ਜਿਹੜਾ ਉਹ ਗੋਲੇ ਦੇ ਨਾਲ ਦਿੱਤਾ ਜਾਊਗਾ। ਉਹ ਕਹਿੰਦੇ, ਮੋਮਬੱਤੀਆਂ ਦੇ ਨਾਲ ਕੜਾਹੇ ਰਿੱਝਦੇ ਸੂਰਜ ਕਦੇ ਨਹੀਂ।
ਇੰਡੀਅਨ ਆਰਮੀ Indian army.
ਮੋਮਬੱਤੀਆਂ ਉੱਤੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ, ਬੱਦਲਾਂ ਦੇ ਨਾਲ ਸੂਰਜ ਕਦੇ ਢਕਦੇ ਨਹੀਂ ਰਹਿੰਦੇ। ਅਸੀਂ ਇਹ ਕਹਿੰਦੇ ਆ ਕਿ ਜਿਹੜਾ ਸਾਡਾ ਭਾਰਤ ਦਾ ਸੂਰਜ ਉੱਗਿਆ, ਇਹ ਨਵਾਂ ਸੂਰਜ ਉੱਗਿਆ ਔਰ ਜਿਹਦੇ ਵਿੱਚ ਜਿਹੜਾ ਸਾਡੇ ਮਨਾਂ ਦੇ ਵਿੱਚ ਇੱਕ ਡਰ ਵਸਾਇਆ ਹੋਇਆ ਸੀ ਆਤੰਕਵਾਦ ਦਾ, ਨਿਊਕਲੀਅਰ ਬੰਬ ਦਾ, ਉਹ ਸਾਰੇ ਅਸੀਂ ਜਿਹੜੇ ਆ ਉਹ ਤਹਿਸ ਨਹਿਸ ਕਰ ਦਿੱਤੇ ਆ ਤੇ ਪਾਕਿਸਤਾਨ ਦੇ ਘਰ ਦੇ ਅੰਦਰ ਵੜ ਕੇ ਉਹਨਾਂ ਦੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਐਨ ਮਿਜ਼ਾਈਲਾਂ ਠੋਕੀਆਂ ਨੇ ਔਰ ਉਹਨਾਂ ਨੂੰ ਐਨ ਸਿਰੇ ਦੀ ਜਿਹੜੀ ਹੈ ਸੱਟ ਮਾਰੀ ਹੈ। ਔਰ ਇਸ ਧੰਨਵਾਦ ਦੇ ਚੱਕਰ ਦੇ ਵਿੱਚ ਅਸੀਂ ਇਹ ਤਿਰੰਗਾ ਯਾਤਰਾ ਕੱਢੀ ਆ। ਸਾਰੇ ਪੰਜਾਬ ਜਗਰਾਉਂ ਜ਼ਿਲ੍ਹੇ ਦੇ ਵਾਸੀਆਂ ਵੱਲੋਂ ਅਸੀਂ ਉਹਨਾਂ ਦੀ ਸੀਮਾ ਰੱਖਿਆ ਸੇਵਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਉਮੀਦ ਕਰਦੇ ਆ ਕਿ ਅੱਗੇ ਤੋਂ ਵੀ ਜਦੋਂ ਕਿਤੇ ਪਾਕਿਸਤਾਨ ਨੂੰ ਇਹੋ ਜਿਹਾ ਜਵਾਬ ਦੇਣਾ ਪਿਆ, ਪੂਰਾ ਦੇਸ਼ ਤਨ ਮਨ ਧਨ ਦੇ ਨਾਲ ਉਹਨਾਂ ਦੇ ਨਾਲ। Thank you.
ਅਸੀਂ ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਅੱਜ ਇੰਡੀਅਨ ਆਰਮੀ ਨੂੰ ਉਹ ਖੁੱਲ੍ਹੀ ਛੋਟ ਦਿੱਤੀ ਆ ਔਰ ਜਿਹੜੇ ਕਿ ਕੈਂਪ ਸੀ ਪਾਕਿਸਤਾਨ ਦੇ ਵਿੱਚ, ਉਹ ਸਾਡੀ ਫੌਜ ਨੇ ਤਹਿਸ ਤੇ ਨਹਿਸ ਕਰ ਦਿੱਤੇ ਆ ਔਰ ਪਾਕਿਸਤਾਨ ਨੂੰ ਇੱਕ ਇਹੋ ਜਿਹਾ ਸੁਨੇਹਾ ਦਿੱਤਾ ਕਿ ਜੇ ਅਗਲੀ ਵਾਰ ਤੋਂ ਗੋਲੀ ਚੱਲੇਗਾ ਨਾ, ਤੇ ਸਾਡੇ ਕੋਲ ਗੋਲੇ ਚੱਲਣਗੇ। ਔਰ ਅਸੀਂ ਇੰਡੀਅਨ ਆਰਮੀ ਦਾ ਪੂਰੇ ਜ਼ਿਲ੍ਹਾ ਜਗਰਾਉਂ ਵੱਲੋਂ, ਪੂਰੇ ਜਿੰਨੇ ਵੀ ਜਗਰਾਉਂ ਦੇ ਵਾਸੀ ਆ, ਜ਼ਿਲ੍ਹਾ ਜਗਰਾਉਂ ਦੇ ਜਿੰਨੇ ਵੀ ਵਾਸੀ ਨੇ, ਜਿੰਨੇ ਲੋਕ ਆ, ਉਹਨਾਂ ਵੱਲੋਂ ਅਸੀਂ ਸਾਰੀ ਇੰਡੀਅਨ ਆਰਮੀ ਜੋ ਫੌਜ ਆ ਤੇ ਏਅਰ ਫੋਰਸ ਆ, ਨੇਵੀ, ਸਾਰੇ ਤਿੰਨਾਂ ਫੋਰਸਾਂ ਦਾ ਔਰ ਨਾਲ ਹੀ ਡਿਫੈਂਸ ਫੋਰਸ ਦਾ, DSC ਆ, ਔਰ ਜਿਨ੍ਹਾਂ ਨੇ ਜਵਾਨ ਆਪਣੇ ਸਰਹੱਦਾਂ ਤੇ ਜਿਨ੍ਹਾਂ ਦੇ ਮਾਪਿਆਂ ਦੇ ਪੁੱਤਰ ਆ ਉੱਥੇ, ਉਹਨਾਂ ਮਾਪਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਗੋਲੀਆਂ ਸਾਹਮਣੇ ਆਪਣੇ ਬੇਟੇ ਭੇਜੇ ਆ। ਦੇਸ਼ ਲਈ ਜਾਂ ਕਿਸੇ ਲਈ ਕੋਈ ਨਹੀਂ ਮਰਦਾ। ਜੋ ਮਰਦਾ, ਦੇਸ਼ ਦਾ ਫੌਜੀ ਮਰਦਾ, ਦੇਸ਼ ਦਾ ਜਵਾਨ ਮਰਦਾ ਔਰ ਪੰਜਾਬ ਦਾ ਨੌਜਵਾਨ ਮਰਦਾ, ਜੋ ਦੇਸ਼ ਦੀ ਖਾਤਰ ਨਹੀਂ ਮਰਦਾ, ਤੇ ਕਿਸੇ ਲਈ ਕੋਈ ਨਹੀਂ ਮਰਦਾ। ਔਰ ਅਸੀਂ ਅੱਜ ਪਾਕਿਸਤਾਨ ਨੂੰ ਜਗਰਾਉਂ ਝਾਂਸੀ ਕੀ ਰਾਣੀ ਦੇ ਸਰੂਪ ਦੇ ਕੋਲ ਪੁੱਤ ਕੋਲ ਲਲਕਾਰਦੇ ਹਾਂ ਕਿ ਜੇ ਅਗਲੀ ਵਾਰੀ ਤਾਂ ਇੱਧਰ ਨੂੰ ਮੂੰਹ ਕੀਤਾ ਜਾਂ ਤੇਰੇ ਆਤੰਕਵਾਦੀ ਨੂੰ ਮੂੰਹ ਕੀਤਾ, ਔਰ ਤੈਨੂੰ ਇਹੋ ਜਿਹੇ ਮਿੱਟੀ ਮਿਲਾਵਾਂਗੇ। ਅਸੀਂ ਵੀ ਸਾਰੇ ਜਿੰਨੇ ਆ, ਅਸੀਂ ਬੰਦੂਕਾਂ ਲੈ ਕੇ ਉੱਥੇ ਜਾਵਾਂਗੇ ਔਰ ਉਹਨਾਂ ਅੱਤਵਾਦ ਅੱਛੀ ਛਾੜ ਕੇ ਆਵਾਂਗੇ ਪਾਕਿਸਤਾਨ ਜਾ ਕੇ। ਔਰ ਅਸੀਂ ਇੰਡੀਅਨ ਆਰਮੀ ਦੇ ਨਾਲ ਔਰ ਪੂਰੀ ਜਿੰਨੀ ਵੀ ਸਾਡੀ ਸਮੁੱਚੀ ਟੀਮ ਆ BJP ਦੀ, ਜਗਰਾਉਂ ਦੀ, ਪੂਰੇ ਪੰਜਾਬ ਦੀ, ਅਸੀਂ ਭਾਰਤੀ ਫੌਜ ਦਾ ਧੰਨਵਾਦ ਕਰਦੇ ਹਾਂ ਤੇ ਉਹਨੂੰ ਸਲਾਮ ਕਰਦੇ ਹਾਂ।
भारत माता की ਜਿੰਦਾਬਾਦ!
भारत माता की
ਜਿੰਦਾਬਾਦ!